ਕੀ ਪੰਜਾਬ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ ਕਿ ਕਿਸਾਨਾਂ ਨੂੰ ਬਠਿੰਡੇ ਧਰਨਾ ਦੇਣ ਤੇ ਆਉਣ ਤੇ ਵੀ ਰੋਕਿਆ ਜਾ ਰਿਹਾ ਹੈ? ਪਹਿਲਾਂ ਛੇ ਤਰੀਕ ਨੂੰ ਕਿਸਾਨਾਂ ਨੇ ਬਠਿੰਡੇ ਆਉਣਾ ਸੀ, ਤਾਂ ਅੱਜ ਉਸ ਤੋਂ ਬਾਅਦ ਅਠਾਰਾਂ ਤਰੀਕ। ਮਾਮਲਾ ਇਹ ਸੀ ਕਿ ਦੋ ਕਿਸਾਨ ਜਿਹੜੇ ਕਿ ਤਿੰਨ ਸੌ ਸੱਤ ਦੇ ਪਰਚੇ ਵਿੱਚ ਅੰਦਰ ਅੰਦਰ ਦਿੱਤੇ ਹੋਏ ਆ, ਉਹਨਾਂ ਦੀ ਰਿਹਾਈ ਲਈ ਕਿਸਾਨਾਂ ਨੇ ਪਹਿਲਾਂ ਛੇ ਤਰੀਕ ਨੂੰ ਬਠਿੰਡੇ ਆਉਣ ਦਿੱਤਾ ਸੀ। ਜਗ੍ਹਾ ਜਗ੍ਹਾ ਨਾਕੇ ਲਗਾ ਕੇ ਉਹਨਾਂ ਨੂੰ ਨਹੀਂ ਆਉਣ ਦਿੱਤਾ, ਉਲਟਾ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਡਾਂਗਾਂ ਮਾਰੀਆਂ ਗਈਆਂ। ਅੱਜ ਫਿਰ ਜਿਹੜੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਸੀ ਕਿ ਅਠਾਰਾਂ ਤਰੀਕ ਨੂੰ ਬਠਿੰਡਾ ਡੀਸੀ ਦਫ਼ਤਰ ਅੱਗੇ ਧਰਨਾ ਦਿੱਤਾ ਜਾਵੇਗਾ ਆਗੂਆਂ ਨੂੰ ਛਡਵਾਉਣ ਲਈ ਤੇ ਇਹ ਕਹਿਣ ਲਈ ਕਿ ਇਹ ਇਹ ਸਾਡਾ ਜਮਹੂਰੀ ਹੱਕ ਹੈ ਧਰਨਾ ਕਰਨਾ, ਪ੍ਰਦਰਸ਼ਨ ਕਰਨਾ। ਪਰ ਅੱਜ ਵੀ ਲਗਾਤਾਰ ਨਾਕੇ ਲਗਾ ਕੇ, ਜਿਹੜੇ ਪਾਸੇ ਮਰਜ਼ੀ ਦੇਖ ਲਓ, ਅਸੀਂ ਜੈਤੋ ਤੋਂ ਤੁਰੇ ਹਾਂ ਤਾਂ ਉੱਥੇ ਹੀ ਨਾਕਾ, ਉਸ ਤੋਂ ਬਾਅਦ ਆਕਲੀਏ ਨਾਕਾ ਤੇ ਹੁਣ ਬਠਿੰਡੇ ਦੀ ਐਂਟਰੀ ਤੇ ਨਾਕਾ। ਹਰ ਪਾਸੇ ਨਾਕੇ ਲਗਾ ਕੇ ਗੱਡੀਆਂ ਚੈੱਕ ਹੋ ਰਹੀਆਂ। ਜਿਸ ਗੱਡੀ ਦੇ ਵਿੱਚ ਵੀ ਸ਼ੱਕ ਪੈਂਦਾ ਕਿ ਕਿਸਾਨ ਜਾਂ ਕਿਸਾਨ ਆਗੂ ਆ ਤਾਂ ਉਹਨੂੰ ਰੋਕ ਲਿਆ ਜਾਂਦਾ ਤੇ ਬਾਕੀਆਂ ਨੂੰ ਲੰਘਣ ਦਿੱਤਾ ਜਾਂਦਾ। ਕੀ ਇਹ ਕਿਸਾਨਾਂ ਦਾ ਹੁਣ ਹੱਕ ਆਪਦੇ ਜ਼ਿਲ੍ਹੇ ਦੇ ਵਿੱਚ ਜਾਂ ਆਪਦੇ ਪੰਜਾਬ ਦੇ ਵਿੱਚ ਧਰਨਾ ਦੇਣ ਦਾ ਵੀ ਨਹੀਂ ਰਿਹਾ? ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਧਰਨਿਆਂ ਚੋਂ ਨਿਕਲੇ ਹੋਏ ਹਾਂ, ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਨੂੰ ਧਰਨਿਆਂ ਤੋਂ ਇੰਨੀ ਦਿੱਕਤ ਕਿਉਂ ਆਉਣ ਲੱਗ ਗਈ ਹੈ? ਸਵੇਰ ਰਾਤ ਤੋਂ ਹੀ ਤਿਆਰੀਆਂ ਚੱਲ ਰਹੀਆਂ, ਪੁਲਿਸ ਮੁਲਾਜ਼ਮਾਂ ਦੀਆਂ ਡਿਊਟੀਆਂ ਰਾਤ ਤੋਂ ਹੀ ਲੱਗੀਆਂ ਹੋਈਆਂ। ਇਹ ਵੀ ਦੱਸ ਦਈਏ ਕਿ ਮੁਲਾਜ਼ਮ ਵੀ ਬਠਿੰਡੇ ਦੇ ਵਿੱਚ ਕੋਈ ਮਲੋਟ ਦਾ ਫਿਰਦਾ, ਕੋਈ ਮੋਗੇ ਦਾ ਫਿਰਦਾ, ਕੋਈ ਫਰੀਦਕੋਟ ਤੋਂ ਆਇਆ ਹੋਇਆ। ਵੱਖ-ਵੱਖ ਜਗ੍ਹਾ ਤੋਂ ਚਾਰ ਚਾਰ ਵਜੇ ਤੋਂ ਜਿਹੜੇ ਆ ਉਹ ਮੁਲਾਜ਼ਮ ਤਾਇਨਾਤ ਕੀਤੇ ਹੋਏ ਆ, ਪੁਲਿਸ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਇਸ ਵਕਤ, ਜਿਹਨੂੰ ਲੈ ਕੇ ਇਹ ਮਾਹੌਲ ਬਣਾਇਆ ਜਾ ਰਿਹਾ ਕਿ ਅੱਜ ਇੱਥੇ ਧਰਨਾ ਨਹੀਂ ਲੱਗਣ ਦੇਣਾ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਖੁਦ ਉਹ ਪਾਰਟੀਆਂ ਜਿਹੜੀ ਇੱਕ ਅੰਦੋਲਨ ਦੇ ਵਿੱਚੋਂ ਨਿਕਲੀ ਹੋਈਆਂ ਤੇ ਉਹ ਅੰਦੋਲਨਾਂ ਨੂੰ ਦਬਾਉਣ ਲੱਗ ਗਈ ਹੈ। ਜਿਹੜੇ ਕਹਿੰਦੇ ਹੁੰਦੇ ਸੀ ਕਿ ਕਿਸਾਨਾਂ ਦਾ ਦਿੱਲੀ ਜਾਣ ਦਾ ਹੱਕ ਨਹੀਂ ਹੈ, ਇਹ ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈ, ਇਹੀ ਭਗਵੰਤ ਸਿੰਘ ਮਾਨ ਜਦੋਂ ਕਿਸਾਨ ਦਿੱਲੀ ਨੂੰ ਜਾਂਦੇ ਸੀ ਤੇ ਹਰਿਆਣੇ ਦੇ ਬਾਰਡਰਾਂ ਤੇ ਰੋਕ ਲਏ ਗਏ ਸੀ ਤਾਂ ਉਦੋਂ ਕਿਸਾਨਾਂ ਦੇ ਵਕੀਲ ਬਣ ਕੇ ਇਹ ਗੱਲ ਕਹਿੰਦੇ ਸੀ ਕਿ ਕਿ ਕੀ ਕਿਸਾਨਾਂ ਦਾ ਦਿੱਲੀ ਜਾਣ ਦਾ ਹੱਕ ਨਹੀਂ ਹੈ, ਕੀ ਇਹ ਦਿੱਲੀ ਸਾਡੀ ਨਹੀਂ ਹੈ? ਤੇ ਹੁਣ ਤਾਂ ਉਸੇ ਮਾਨ ਸਾਹਿਬ ਦੀ ਸਰਕਾਰ ਨੇ ਬਠਿੰਡਾ ਡੀਸੀ ਦਫ਼ਤਰ ਤੇ ਵੀ ਕਿਸਾਨਾਂ ਨੂੰ ਪਹੁੰਚਣ ਤੋਂ ਰੋਕਾਂ ਲਗਾ ਲਈਆਂ। ਬਠਿੰਡਾ ਚਾਰੇ ਪਾਸਿਓਂ ਸੀਲ ਹੈ, ਬਠਿੰਡਾ ਹੀ ਛੱਡੋ, ਸੰਗਰੂਰ ਵਾਲੇ ਪਾਸੇ, ਬਰਨਾਲੇ ਵਾਲੇ ਪਾਸੇ, ਹਰ ਪਾਸੇ ਨਾਕੇ ਨਾਕੇ ਹੈ। ਹਰ ਇੱਕ ਗੱਡੀ ਜਿਹਤੇ ਕੋਈ ਸ਼ੱਕ ਵੀ ਪੈਂਦਾ ਉਹਨੂੰ ਰੋਕਿਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਤੇ ਫੇਰ ਲੰਘਣ ਦਿੱਤਾ ਜਾਂਦਾ। ਜੇਕਰ ਇਹ ਇਹ ਤਰਕ ਵੀ ਇੱਥੇ ਸਰਕਾਰ ਦੇਵੇ ਕਿ ਸੜਕ ਹੈ, ਸੜਕ ਵੀ ਨਹੀਂ ਰੋਕੀ ਜਾਣੀ, ਪਰ ਸਭ ਤੋਂ ਵੱਡਾ ਸੜਕ ਤਰਕ ਤਾਂ ਸਰਕਾਰ ਦਾ ਇੱਥੇ ਹੀ ਫੇਲ ਹੈ ਸੜਕਾਂ ਰੋਕਣ ਦਾ, ਕਿਉਂਕਿ ਮੋਗਾ ਰੈਲੀ ਦੇ ਵਿੱਚ ਸਭ ਤੋਂ ਜ਼ਿਆਦਾ ਸੜਕਾਂ ਇਸੇ ਸਰਕਾਰ ਨੇ ਰੋਕੀਆਂ ਸੀ ਆਪਣੀ ਰੈਲੀ ਨੂੰ ਕਾਮਯਾਬ ਕਰਨ ਲਈ। ਜਗ੍ਹਾ ਜਗ੍ਹਾ ਪੁਲਿਸ ਦੇ ਨਾਕੇ ਲਗਾ ਕੇ ਜਿਹਨੇ ਰੈਲੀ ਦੇ ਵਿੱਚ ਨਹੀਂ ਜਾਣਾ ਹੁੰਦਾ ਸੀ ਉਹਨੂੰ ਪਾਸੇ ਦੀ ਕੱਢਿਆ ਜਾਂਦਾ ਸੀ, ਉਹਨੂੰ ਸੜਕ ਦੇ ਜਿਹੜਾ ਇੱਕ ਵਲ ਪਵਾਇਆ ਜਾਂਦਾ ਸੀ ਤੇ ਜਿਹਨੇ ਰੈਲੀ ਦੇ ਵਿੱਚ ਜਾਣਾ ਹੁੰਦਾ ਸੀ ਉਹਨੂੰ ਸਿੱਧਾ ਜਾਣ ਦਿੱਤਾ ਜਾਂਦਾ ਸੀ। ਮਤਲਬ ਕਿ ਉਸ ਸਮੇਂ ਵੀ ਨਾਕਾਬੰਦੀ। ਉਸ ਤੋਂ ਵੱਡੀ ਜਿਹੜੀ ਗੱਲ ਹੈ ਕਿ ਸਭ ਤੋਂ ਵੱਧ ਜਿਹੜਾ ਦੁਖੀ ਇਸ ਵਕਤ ਪੁਲਿਸ ਨੂੰ ਕੀਤਾ ਹੋਇਆ, ਜਦੋਂ ਤੋਂ ਇਸ ਵਰਾ ਚੜ੍ਹਿਆ, ਲਗਭਗ ਵੀਆਈਪੀ ਡਿਊਟੀ ਤੇ ਇਸ ਤਰੀਕੇ ਦੇ ਪ੍ਰਦਰਸ਼ਨਾਂ ਤੇ ਡਿਊਟੀ ਲਗਾ ਕੇ ਜਿਹੜੇ ਆ ਮੁਲਾਜ਼ਮਾਂ ਤੋਂ ਲਗਾਤਾਰ ਦਿਨ ਰਾਤ ਵਾਂਗ ਡਿਊਟੀ ਲਈ ਜਾਂਦੀ ਹੈ। ਤੇ ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਕਿ ਅੱਠ ਘੰਟੇ ਦੀ ਡਿਊਟੀ ਪੁਲਿਸ ਮੁਲਾਜ਼ਮਾਂ ਦੀ ਕਰ ਦਿੱਤੀ ਜਾਊਗੀ, ਪਰ ਇੱਥੇ ਬਹੁਤੇ ਮੁਲਾਜ਼ਮ ਉਹ ਆ ਜਿਹੜੇ ਰਾਤ ਤੋਂ ਇੱਥੇ ਆਏ ਹੋਏ ਆ ਜਾਂ ਬਹੁਤੇ ਉਹ ਆ ਜਿਹੜੇ ਚਾਰ ਵਜੇ ਦੇ ਖੜੇ ਆ। ਤੇ ਚਾਰ ਵਜੇ ਦੇ ਖੜੇ ਮੁਲਾਜ਼ਮਾਂ ਦਾ ਜਿਹੜਾ ਹਾਲ ਤੁਸੀਂ ਆਪ ਹੀ ਜਾਣ ਸਕਦੇ ਹੋ, ਜਿਹਨੂੰ ਲੈ ਕੇ ਜਦੋਂ ਚੌਕੇ ਰੈਲੀ ਜਿਹੜੀ ਹੈ ਮੋਗਾ ਕਿੱਲੀ ਚਾਲਾਂ ਰੈਲੀ ਸੀ ਤਾਂ ਪੰਜ ਮੁਲਾਜ਼ਮਾਂ ਦਾ ਐਕਸੀਡੈਂਟ ਵੀ ਹੋ ਗਿਆ ਸੀ। ਉਹ ਐਕਸੀਡੈਂਟ ਦੀ ਵਜ੍ਹਾ ਵੀ ਇਹ ਸੀ ਕਿ ਕੋਈ ਬੰਦਾ ਪੂਰੀ ਨੀਂਦ ਨਹੀਂ ਕਰ ਸਕਦਾ, ਥਕਾਵਟ ਨਹੀਂ ਲਹਿੰਦੀ, ਜਿਹਦੇ ਕਰਕੇ ਇੱਕ ਪਾਸਿਓਂ ਆਏ ਦੂਜੇ ਪਾਸੇ ਡਿਊਟੀ, ਇਹ ਹਾਲਾਤ ਬਣੇ ਹੋਏ ਆ। ਮਤਲਬ ਜਿਨ੍ਹਾਂ ਦੇ ਰਾਜ ਦੇ ਵਿੱਚ ਇਹ ਸੀ ਕਿ ਪੁਲਿਸ ਵੀ ਸੌਖੀ ਹੋਊਗੀ, ਲੋਕਾਂ ਨੂੰ ਵੀ ਧਰਨੇ ਨਹੀਂ ਦੇਣੇ ਪੈਣਗੇ, ਸਭ ਤੋਂ ਜ਼ਿਆਦਾ ਡਿਊਟੀ ਪੈ ਰਹੀ ਹੈ। ਤੇ ਦੂਜੇ ਨੰਬਰ ਦੇ ਉੱਤੇ ਕਿਸੇ ਦੀ ਬੋਲਣ ਦੀ, ਜੇ ਕੋਈ ਬੋਲਦਾ ਉਹਦੀ ਆਵਾਜ਼ ਬੰਦ ਕੀਤੀ ਜਾਂਦੀ ਹੈ, ਜੇ ਕੋਈ ਪ੍ਰਦਰਸ਼ਨ ਕਰਦਾ ਉਹਨੂੰ ਪ੍ਰਦਰਸ਼ਨ ਕਰਨ ਤੋਂ ਰੋਕਿਆ ਜਾਂਦਾ। ਕੀ ਸ਼ਾਂਤਮਈ ਤਰੀਕੇ ਦੇ ਨਾਲ ਬੈਠ ਕੇ ਧਰਨਾ ਦੇਣ ਦਾ ਜਿਹੜਾ ਅਧਿਕਾਰ ਸੰਵਿਧਾਨ ਦਿੰਦਾ ਹੈ, ਭਾਰਤ ਦਾ ਸੰਵਿਧਾਨ ਜਿਹੜਾ ਅਧਿਕਾਰ ਦਿੰਦਾ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਉਹ ਹੈ? ਕੀ ਇਸ ਤੇ ਇਸ ਨੂੰ ਜਲਿਆਂਵਾਲਾ ਬਾਗ ਵਾਂਗ ਉਧਰਲੇ ਪਾਸੇ ਨੂੰ ਲਿਜਾਣਾ ਚਾਹੁੰਦੀ ਹੈ ਸਰਕਾਰ ਕਿ ਜੇਕਰ ਤੁਸੀਂ ਪ੍ਰਦਰਸ਼ਨ ਕਰੋਗੇ ਤਾਂ ਉਸ ਉਹਨਾਂ ਹਾਲਾਤਾਂ ਵੱਲ ਲੈ ਕੇ ਜਾਇਆ ਜਾਵੇਗਾ? ਕਿਹੜੇ ਪਾਸੇ ਜਾ ਰਿਹਾ ਪੰਜਾਬ, ਇਹ ਸਵਾਲ ਹੈ। ਇਸੇ ਪੰਜਾਬ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਿਸਾਨ ਦਿੱਲੀ ਗਏ ਸੀ, ਕੋਈ ਕਿਸੇ ਜਗ੍ਹਾ ਕਿਸਾਨਾਂ ਨੂੰ ਰੋਕਿਆ ਨਹੀਂ ਗਿਆ ਸੀ। ਇਸੇ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਰਹੀ ਹੈ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਰੋਕਿਆ, ਰੋਕਣ ਦਾ ਇਲਜ਼ਾਮ ਕਿਸਾਨਾਂ ਤੇ ਲੱਗਿਆ ਤਾਂ ਉਹਨਾਂ ਨੇ ਉਸ ਸਮੇਂ ਪਰਚੇ ਨਹੀਂ ਦਿੱਤੇ ਸੀ ਕਿ ਕੋਈ ਗੱਲ ਨਹੀਂ, ਕਿਸੇ ਨੇ ਕੁਝ ਮਾੜਾ ਚੰਗਾ ਨਹੀਂ ਬੋਲਿਆ, ਅਸੀਂ ਪਰਚੇ ਨਹੀਂ ਦੇਵਾਂਗੇ। ਤੇ ਉਸੇ ਹੀ ਰਾ ਉਸੇ ਹੀ ਪੰਜਾਬ ਦੇ ਵਿੱਚ ਅੱਜ ਸਰਕਾਰ ਹੈ ਆਮ ਆਦਮੀ ਦੀ, ਉਸ ਦੀ ਮਹਿੰਦਰ ਮਾਸਟਰ ਦੇ ਬੇਟੇ ਦੀ, ਜਿਹੜੇ ਕਹਿੰਦੇ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਆਮ ਘਰ ਦਾ ਪੁੱਤ ਹਾਂ, ਮੈਂ ਦੁੱਖ ਦਰਦ ਸਮਝਦਾ। ਉਸੇ ਦੀ ਰਾਜ ਦੇ ਵਿੱਚ ਹਰ ਰੋਜ਼ ਡਾਂਗ ਫਿਰ ਰਹੀ ਹੈ, ਹਰ ਰੋਜ਼ ਰੋਕਿਆ ਜਾ ਰਿਹਾ ਹੈ। ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਤੋਂ ਰੋਕਣ ਦੇ ਲਈ ਜਗ੍ਹਾ ਜਗ੍ਹਾ ਦੇ ਉੱਤੇ ਵੱਡੀ ਨਫਰੀ ਦੇ, ਇੱਕ ਨਹੀਂ ਕਈ ਕਈ ਜ਼ਿਲ੍ਹਿਆਂ ਦੀਆਂ ਫੋਰਸਾਂ ਮੰਗਾਈਆਂ ਹੋਈਆਂ। ਬਠਿੰਡੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਹੋਇਆ। ਈਵਨ ਕਿ ਬਠਿੰਡਾ ਹੀ ਕੀ, ਜੇ ਫਰੀਦਕੋਟ ਚਲੇ ਜਾਓ, ਬਰਨਾਲਾ ਚਲੇ ਜਾਓ, ਸੰਗਰੂਰ ਚਲੇ ਜਾਓ, ਰਾਤ ਦੀਆਂ ਰੇਡਾਂ ਵੱਜ ਰਹੀਆਂ। ਰੇਡਾਂ ਮਾਰ ਮਾਰ ਕੇ ਆਗੂਆਂ ਨੂੰ ਘਰਾਂ ਦੇ ਵਿੱਚ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਕੋਈ ਜਿਸ ਤਰੀਕੇ ਨਾਲ ਵੀ ਜਿੱਥੇ ਵੀ ਲੱਗਦਾ ਉੱਥੇ ਹੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜਿਹੜੀ ਪੂਰਨ ਰੂਪ ਦੇ ਵਿੱਚ ਦੇਖੀਏ ਤਾਂ ਧਰਨਾ ਪ੍ਰਦਰਸ਼ਨ ਲਾਉਣ ਤੇ ਹੀ ਰੋਕ ਲਾਈ ਜਾ ਰਹੀ ਹੈ। ਅਜਿਹੀ ਰੋਕ ਨਾ ਤਾਂ ਪੰਜਾਬ ਦੇ ਵਿੱਚ ਕਦੇ ਪਹਿਲਾਂ ਲੱਗੀ ਸੀ, ਨਾ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਸੀ ਲੰਮੇ ਸਮੇਂ ਤੋਂ। ਇਹ ਨਹੀਂ ਕਹਿੰਦੇ ਕਿ ਸ਼ੁਰੂ ਤੋਂ ਹੀ, ਲੰਮੇ ਸਮੇਂ ਤੋਂ ਹੀ ਇਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਸੀ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਵਾਹਨ ਨੂੰ ਗੌਰ ਨਾਲ ਦੇਖ ਕੇ ਜਿਹਦੇ ਤੇ ਵੀ ਸ਼ੱਕ ਪੈਂਦਾ ਉਹਨੂੰ ਰੋਕ ਲਿਆ ਜਾਂਦਾ ਤੇ ਉਹਨੂੰ ਪੁੱਛਗਿੱਛ ਕਰਨ ਦੇ ਉਪਰੰਤ ਜਿਹੜਾ ਉਹ ਤੋਰਿਆ ਜਾਂਦਾ। ਤਾਂ ਇਹ ਹਾਲਾਤ ਇਸ ਵਕਤ ਜਿਹੜੇ ਆ ਉਹ ਬਠਿੰਡਾ ਦੇ ਆਸ-ਪਾਸ ਦੇ ਏਰੀਏ ਦੇ ਬਣੇ ਹੋਏ ਆ ਤੇ ਖਾਸ ਕਰਕੇ ਪੰਜਾਬ ਦੇ ਬਣੇ ਹੋਏ ਆ।
ਜਿੱਥੇ ਉਹ ਸਰਕਾਰ ਹੋਵੇ ਜਿਹੜੀ ਇਹ ਕਹਿੰਦੀ ਹੋਵੇ ਕਿ ਇੱਥੇ ਸਾਡੇ ਰਾਜ ਧਰਨੇ ਪ੍ਰਦਰਸ਼ਨ ਨਹੀਂ ਹੋਣੇ, ਜਿੱਥੇ ਮੰਗ ਵੀ ਕੋਈ ਵੱਡੀ ਨਾ ਹੋਵੇ, ਮੰਗ ਵੀ ਦੋ ਆਗੂਆਂ ਦੀ ਰਿਹਾਈ ਲਈ ਹੋਵੇ, ਜਿਹੜੇ ਕਿ ਆਗੂ ਜਿਉਂ ਜ਼ਮੀਨ ਦੇ ਮਸਲੇ ਦੇ ਵਿੱਚ, ਚੌਕੇ ਸਕੂਲ ਦੇ ਮਸਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਣ, ਜਿਨ੍ਹਾਂ ਨਾਲ ਵਾਅਦਾ ਵੀ ਕੀਤਾ ਹੋਵੇ ਛੱਡਣ ਦਾ ਤੇ ਉਸ ਤੋਂ ਬਾਅਦ ਵੀ ਨਾ ਛੱਡ ਰਹੀ ਹੋਵੇ ਸਰਕਾਰ, ਉਸ ਉਹਨਾਂ ਆਗੂਆਂ ਨੂੰ ਲੈ ਰਿਹਾਈ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਸੀ। ਪਰ ਉਸ ਤੋਂ ਪਹਿਲਾਂ ਹੀ ਰੋਕਾਂ, ਉਸ ਤੋਂ ਪਹਿਲਾਂ ਹੀ ਗ੍ਰਿਫਤਾਰੀਆਂ, ਉਸ ਤੋਂ ਪਹਿਲਾਂ ਹੀ ਜਿਹੜੀਆਂ ਘਰਾਂ 'ਚ ਰੇਡਾਂ ਇਹ ਲਗਾਤਾਰ ਮਾਰੀਆਂ ਜਾ ਰਹੀਆਂ। ਪੰਜਾਬ ਨੂੰ ਕਿਸ ਪਾਸੇ ਵੱਲ ਲਿਜਾਇਆ ਜਾ ਰਿਹਾ, ਇਹਦਾ ਜਵਾਬ ਤਾਂ ਸਰਕਾਰ ਹੀ ਦੇ ਸਕਦੀ ਹੈ। ਪਰ ਕੀ ਪੰਜਾਬ ਇਹਨਾਂ ਚੀਜ਼ਾਂ ਤੇ ਇਸ ਤਰੀਕੇ ਨਾਲ ਦਬਾਇਆ ਜਾ ਸਕਦਾ ਹੈ? ਕੀ ਜਿਹੜੀ ਹੈ ਇਸ ਇਸ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਬੰਦ ਕੀਤੀ ਜਾ ਸਕਦੀ ਹੈ? ਇਹ ਸਵਾਲ ਬਰਕਰਾਰ ਹੈ ਤੇ ਸਵਾਲ ਹੁੰਦਾ ਰਹੇਗਾ। ਪਰ ਜਿਸ ਤਰੀਕੇ ਦੇ ਹਾਲਾਤ ਨੇ, ਇਹ ਲੱਗਦਾ ਕਿ ਅੱਜ ਵੀ ਜਾਂ ਤਾਂ ਕਿਸਾਨਾਂ ਤੇ ਡਾਂਗ ਫੇਰੀ ਜਾਵੇਗੀ, ਅਥਰੂ ਗੈਸ ਦੇ ਗੋਲੇ ਫੇਰੇ ਜਾਣਗੇ, ਪਰ ਜਿਸ ਤਰੀਕੇ ਨਾਲ ਨਾਕਾਬੰਦੀ ਹੈ, ਪ੍ਰਦਰਸ਼ਨ ਨੂੰ ਹਰ ਹੀਲੇ ਰੋਕਣ ਲਈ ਪ੍ਰਸ਼ਾਸਨ ਜਿਹੜਾ ਉਹ ਪੱਬਾਂ ਭਾਰ ਹੈ।